नारे लगा से करना। नमस्कार आदाब सत मैं हूँ बजिंदर सिंह आप देख रहे हैं द अवेर दोस्तों पता बताया कि टिकरी बॉर्डर से अलग अलग रंगोलों को लेके मैं आपके लिए आ रहा हूं अभी जो है एक नौजवान युवा नौजवान किसान आंदोलन पर एक प्यारा सा गीत लेके आया है वो आपके लिए पेश करेंगे उससे पहले कुछ नारे जो है ये नौजवान वीर लगा रहे हैं ਜੋਸ਼ ਦੇਖਾ 유ਵਾਂ ਦਾ ਹਰਿਆਣਾ ਪੰਜਾਬ ਦਾ ਭਾਈਚਾਰੇ ਦੇ ਨਾਰੇ ਲਗੇ ਇਕਤਾ ਦੇ ਨਾਰੇ ਲਗੇ एक ऐसा कोई बटा हुआ नहीं है ना जात के नाम पे ना धर्म के नाम पे ना क्षेत्र के नाम पे मोदी तुझे झुकना होगा तुझे अंबानी अडानी की चाकरी छोड़ के इन किसानों की बात माननी होगी यही साहब संदेश जो है नारों के माध्यम से भाषणों के माध्यम से गीतों के माध्यम से रागनियों के माध्यम से देना चाह रहे हैं आज नहीं तो कल तेरे को जो है इनकी बातें माननी होंगे समय रहते मान ले तो बहुत अच्छी रहेगी वरना फिर बेजती करवा के भी ਜੇ ਮੰਨਣੀ ਹੀ ਪੜੇਗੀ ਤਾਂ ਅਭੀ ਜੋ ਹੈ ਯੁਵਾ ਸੁਖਵਿੰਦਰ ਉਹ ਇੱਕ ਗੀਤ ਆਪਕੇ ਲਈ ਲੈ ਕੇ ਆਏ ਹੈ ਤਾਂ ਜੀ ਬਾਕੀ ਗੀਤ ਸੇ ਪਹਿਲੇ ਮੈਂ ਇਹ ਕਹਿਣਾ ਚਾਹਤਾ ਹੂੰ ਕਿ ਮੋਦੀ ਸਰਕਾਰ ਨੂੰ ਪਤਾ ਨਹੀਂ ਕੀ ਹੋ ਚੁੱਕਿਆ ਹਾਂ ਉਹਦੇ ਕੋਲੇ ਸਾਰਾ ਕੁਝ ਹੀ ਆ ਹਾਂ ਕਾਰਾਂ ਕੋਠੀਆਂ ਹਾਂ ਦੌਲਤਾਂ ਸ਼ੌਹਰਤਾਂ ਹਾਂ ਸਾਰਾ ਕੁਝ ਉਹਨੂੰ ਦਿੱਤਾ ਕਿਸਾਨਾਂ ਨੇ ਪਰ ਉਹ ਕਿਸਾਨਾਂ ਦੇ ਨਾਲ ਜ਼ਿਆਦਾ ੱੱਕਾ ਕਰ ਰਿਹਾ ਤੇ ਮੈਂ ਗੀਤ ਰਾਹੀਂ ਕੁਝ ਨਾ ਕੁਝ ਕਹਿਣਾ ਚਾਹਣਾ ਹੈਗਾ ਹੂੰ ਉੱਠੇ ਕਿਸਾਨ ਪੰਜਾਬ ਦੇ ਸਿਰ ਬੰਦ ਮਾਲੇ ਉੱਠੇ ਕਿਰਤੀ ਦੇਸ ਦੇ ਸਿਰ ਬੰਦ ਮਾਲੇ ਉੱਠੇ ਕਿਰਤੀ ਦੇਸ ਦੇ ਸਿਰ ਬੰਦ ਮਾਲੇ ਬੰਦ ਮਾਲੇ ਹੁਣ ਦਿੱਲੀ ਵੱਲ ਨੂੰ ਪਾ ਲੈ ਸ਼ੇਰਾਂ ਨੇ ਚਾਲੇ ਹੁਣ ਦਿੱਲੀ ਵੱਲ ਨੂੰ ਪਾ ਲੈ ਸਿੰਘਾਂ ਨੇ ਚਾਲੇ ਹੁਣ ਸਾਡੀਆਂ ਫਸਲਾਂ ਖੇਤ ਤੂੰ ਮੋਦੀ ਖੋਣਾ ਚਾਵੇਂ ਇਹ ਕਿਹੜੇ ਆਰਡੀਨੈਂਸ ਤੂੰ ਸਾਨੂੰ ਥੋਪੀ ਜਾਵੇਂ ਇਹ ਕਿਹੜੇ ਆਰਡੀਨੈਂਸ ਤੂੰ ਸਾਨੂੰ ਥੋਪੀ ਜਾਵੇਂ ਅਸੀਂ ਮੁਤਕਦੀ ਮੋ ਜਾਣਦੇ ਮੋਦੀ ਤੇਰੇ ਚਾਲੇ ਤੇਰੇ ਚਾਲੇ ਹਾਂ ਦਿੱਲੀ ਬਲ ਨੂੰ ਪਾ ਲੈ ਸ਼ੇਰਾਂ ਨੇ ਚਾਲੇ ਹੁਣ ਦਿੱਲੀ ਵੱਲ ਨੂੰ ਪਾ ਲੈ ਸਿੰਘਾਂ ਨੇ ਚਾਲੇ ਵਾ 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 ਬੋਸ ਨੇਤਾ ਹਰਿਆਣਾ ਪੰਜਾਬ ਜਿੰਦਾਬਾਦ ਨੇਤਾ ਨਰਿੰਦਰ ਮੋਦੀ ਜਿੰਦਾਬਾਦ ਆ ਬਹੁਤ ਸੋਹਣਾ ਗੀਤ ਆਪ ਸਮਝ ਕੇ ਸਾਹਮਣੇ ਲੈ ਕੇ ਆਏ تھے ਅਭੀ ਇਹ ਸੁਖਵਿੰਦਰ ਵੀਰ ਆ ਚਾਲੇ ਜੋ ਹੈ ਸਿੰਘਾਂ ਨੇ ਸਿੱਖਾਂ ਨੇ ਕਿਸਾਨਾਂ ਨੇ ਆਂਦਾਤਾ ਨੇ ਪਾਲ ਐਨੇ ਤੇ ਪਾ ਕੇ ਉਹ ਪਹੁੰਚ ਵੀ ਗਏ ਨੇ ਤੇ ਬੈਠੇ ਨੇ ਹਿੱਕ ਤੇ ਗੋਡਾ ਰੱਖ ਕੇ ਕਿਸਦੇ ਮੋਦੀ ਦੇ ਆਇਓ ਹੈ ਕੀ ਬਾਤ ਹੈ ਸਰ ਕੀ ਬਾਤ ਹੈ ਮੋਦੀ ਦੀ ਹਿੱਕ ਤੇ ਗੋਡਾ ਰੱਖ ਕੇ ਤੇ ਬੈਠੇ ਨੇ ਕਿੰਨਾ ਦੇ ਨਾਲ ਆਏ ਨੇ ਆ ਕਿਸੇ ਲਗਜ਼ਰੀਸ ਗੱਡੀਆਂ ਚ ਨਹੀਂ ਆਏ ਆਪਣੇ ਟਰੈਕਟਰਾਂ ਚ ਆਏ ਨੇ ਟਰੈਕਟਰ ਨਾਲ ਟਰਾਲੀਆਂ ਨਾਲ ਵੀ ਬੰਨ ਕੇ ਲੈ ਕੇ ਆਏ ਨੇ ਉਹਨਾਂ ਟਰਾਲੀਆਂ ਦੇ ਵਿੱਚ ਇੱਕ ਇੱਕ ਚੀਜ਼ ਇਹਨਾਂ ਨੇ ਰੱਖੀ ਹੋਈ ਹੈ ਤੇ ਉਹ ਬਿਸਤਰਾ ਹੋਵੇ ਤੇ ਉਹ ਬੈਗ ਹੋਣ ਜਿਨ੍ਹਾਂ ਦੇ ਵਿੱਚ ਕੱਪੜੇ ਨੇ ਨਾਲ ਆਪਣੇ ਰਸਣ ਵੀ ਲੈ ਕੇ ਆਏ ਨੇ ਮੋਦੀ ਤੈਨੂੰ ਅੱਜ ਨਹੀਂ ਤਾਂ ਕੱਲ ਇਹਨਾਂ ਦੀ ਗੱਲ ਮੰਨਣੀ ਪੈਣੀ ਹੈ ਗੱਲ ਉਹਨੀ ਹੈ ਅਗਰ ਤੂੰ ਬੇਇੱਜ਼ਤੀ ਕਰਾ ਕੇ ਮੰਨੇਗਾ ਅਗਰ ਰਾਜੀ ਖੁਸ਼ੀ ਮੰਨੇਗਾ ਯ ਹਰਿਆਣਾ ਕੇ ਬਾਈ ਖੜੇ ਹੈ ਇਹ ਵੀ ਨੂੰਹ ਕਹਿਣਾ ਚਾਹੁੰ ਹੈ ਅਗਰ ਤੈ ਤਾਂ ਬੇਇੱਜ਼ਤੀ ਕਰਵਾ ਕੇ ਮੰਨ ਲੀਏ ਅਰ राज्य खुशी मान लिए आज नहीं तो कल मानना पड़ेगा अपनी अपनी फसल आ रहे हैं छह महीने उसमें पकड़ में बैठे हैं और आगे की भी कसर का, का, का के जाएंगे ये। तो इसलिए समय रहते उम्मीद करते हैं मोदी जी चेतेंगे जो भी साथी जुड़े हैं वो के साथ शेयर साथ करते चलाए धन्यवाद आप सभी ने समय दिया एक नए रंग के साथ एक बार फिर से आपके समक्ष हाजिर रहेंगे थैंक यू धन्यवाद